ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਨੇ ਤੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ। ਉਹ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੱਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਉਹਦੇ ਦੋ ਡਰੱਗ ਸਮਗਲਰ, ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ, ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰਕੇ ਚਾਰ ਕਿਲੋ ਹੀਰੋਇਨ ਤੇ ਤਿੰਨ ਲੱਖ ਰੁਪਇਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ। ਇਹ 'ਚ ਸਾਡੀ ਟੀਮ, ਜਿਹ 'ਚ ਮੈਡਮ ਡਾਕਟਰ ਦਰਪਨ ਆਹਲੂਵਾਲੀਆ ਜੀ, ਏਸੀਪੀ ਸੁਰਿੰਦਰ ਜੀ, ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਅ, ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਜਿਹੜੀ ਮੇਨ ਗੱਲ ਹੈ, ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ, ਇਹ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ, ਚੌਵੀ ਸਾਲ ਦਾ, ਬਾਰ੍ਹਵੀਂ ਤੱਕ ਪੜ੍ਹਿਆ ਹੈ। ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ, ਇਹ ਸਤਾਈ ਸਾਲ ਦਾ, ਬਾਰ੍ਹਵੀਂ ਪਾਸ ਹੈ ਵੀ। ਇਹ ਦੋਨੋਂ ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਅਹ, ਲੜਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ਦੀਪ ਹੈ, ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੂਲੇ 'ਚ ਦਰਜ ਹੈ। ਜਿਹੜੀ ਇੰਪੋਰਟੈਂਟ ਗੱਲ ਇਹਦੇ 'ਚ ਇਹ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਹਨਾਂ ਦੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡ੍ਰੌਪਿੰਗ ਨਾਲ ਇਹ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ, ਜੋ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ। ਔਰ ਜਦੋਂ ਮੁੱਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ਏਲੀਅਸ ਗੋਪਾ, ਉਹ ਬੜਾ ਕਿੰਗ ਪਿਨ ਹੈ ਇਸ ਕਾਰਟਲ ਦਾ। ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ, ਰਣਜੀਤ ਏਲੀਅਸ ਚੀਤਾ, ਪੰਜ ਸੌ ਬੱਤੀ ਕਿਲੋ ਹੀਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਜਿਹਦੀ ਕਿ ਤਫਤੀਸ਼ ਐਨਆਈਏ ਕਰ ਰਹੇ ਨੇ। ਉਹਨਾਂ ਦੇ ਵਿੱਚ ਇਹ ਬੰਦਾ ਵਾਂਟਡ ਹੈ ਔਰ ਇਹਦੇ 'ਚ ਜਿਹੜਾ ਗੁਰਪ੍ਰੀਤ ਗੋਪਾ ਹੈ, ਇਹਦੇ ਲਿੰਕ 'ਚ ਹੀ ਇਹ ਕਜ਼ਨ ਵਗੈਰਾ ਹੈਗੇ, ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ, ਉਹਦੇ ਪਰਿਵਾਰ ਦੇ ਹੀ ਬੰਦੇ ਆ। ਦੂਜੀ ਗੱਲ ਇੰਪੋਰਟੈਂਟ ਇਹਦੇ 'ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ। ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ because ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਹੈ। ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ। ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ, ਪਰ ਪਹਿਲੀ ਵਾਰ ਇਹ ਮੋਡਸ ਆਪਰੈਂਡੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨ ਤਾਰਨ ਦਾ ਹੈ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਰਾਮ ਨਾਲ ਰਹਿ ਰਿਹਾ ਅਹ, ਸ਼ਹਿਰ ਦੇ ਵਿੱਚ, ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਥੇ ਰੱਖਦਾ ਸੀ। ਸੋ ਜਿਹੜੀ ਇਹ ਬੇਸਿਕ ਗੱਲ ਹੈ, ਇਹਦੇ 'ਚ ਜਿਹੜੇ ਐਂਗਲ ਦੇਖਣ ਵਾਲੇ ਆ, ਇਹਨਾਂ ਦੇ ਪਾਕਿਸਤਾਨ ਬੇਸਡ ਸਮਗਲਰਸ ਦੇ ਕੁਝ ਨਾਮ ਆਏ ਹੈ, ਪਲੱਸ ਇੰਡੀਅਨ ਕੰਟੈਕਟਸ ਔਰ ਗੁਰਪ੍ਰੀਤ ਏਲੀਅਸ ਗੋਪਾ, ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ 'ਚ ਵੀ ਵਾਂਟਡ ਹੈ। ਇਹਦੇ ਤੋਂ ਇਹ ਕਲੀਅਰ ਹੋ ਰਿਹਾ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ। ਪਿੱਛੇ ਜਿਹੇ ਇਹ ਗੱਲ ਵੀ ਆਈ ਸੀਗੀ, ਕਨਫਰਮ ਨਹੀਂ ਹੋ ਸਕੀ, ਕਿ ਮਲੇਸ਼ੀਆ ਸ਼ਾਇਦ ਚਲਾ ਗਿਆ ਸੀ ਦੋ ਸਾਲ ਢਾਈ ਸਾਲ ਪਹਿਲਾਂ।
ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ, ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ। ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ, ਉਹਦੇ 'ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਥੇ ਅਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ, ਜਿਵੇਂ ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੀ।
ਕਿੱਥੋਂ ਪੁਲਿਸ ਸਾਹਿਬ ਇਹਨਾਂ ਨੂੰ ਫੜਿਆ ਗਿਆ ਜੀ?
ਇਹ ਬੀ ਬਲਾਕ ਜਿਹੜਾ ਹੈਗਾ ਜੀ, ਗੇਟ ਨੰਬਰ ਦੋ, ਗੇਟ ਹਕੀਮਾਂ ਦਾ ਏਰੀਆ, ਉੱਥੋਂ ਫੜਿਆ ਗਿਆ।
ਸਰ, ਜਿਹੜੇ ਮਲੇਸ਼ੀਆ ਚਲੇ ਗਏ ਸੀਗੇ, ਇਹਨਾਂ ਦਾ ਇੱਕ ਕਨੈਕਸ਼ਨ ਸੀਗਾ, ਲੁਧਿਆਣੇ ਵੀ ਬਲਾਸਟ ਹੋਇਆ ਸੀ ਉਦੋਂ, ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਮੁਲਜ਼ਮ। ਐਨਆਈਏ ਵੀ ਕਰ ਰਿਹਾ ਸੀ, ਅ, ਅੰਮ੍ਰਿਤਸਰ ਪੁਲਿਸ ਵੀ, ਐਸਟੀਐਫ ਵੀ, ਉਹ ਵੀ ਕੋਈ ਕਨੈਕਸ਼ਨ ਹੈਗਾ ਜੀ?
ਨਹੀਂ ਨਹੀਂ, ਉਹ ਚੀਜ਼ ਹੋਰ ਸੀਗੀ। ਉਹ ਇਹ ਤਾਂ ਡੈਫੀਨਿਟਲੀ ਮਤਲਬ ਮੈਨੂੰ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਸਾਰਾ, ਔਰ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ।
ਔਰ ਸਰ, ਜਿਹੜਾ ਪੰਜ ਸੌ ਬੱਤੀ ਕਿਲੋ ਪੰਜ ਸੌ ਬੱਤੀ ਕਿਲੋ ਹੈਰੋਇਨ ਦੇ ਵਿੱਚ ਇਹਦੀ ਭੂਮਿਕਾ ਕੀ ਸੀਗੀ ਗੋਪੇ ਦੀ?
ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ, ਤੇ ਇਹਦਾ ਫਾਦਰ ਜਿਹੜਾ ਜਸਬੀਰ ਸਿੰਘ, ਉਹ ਉਸ ਕੇਸ 'ਚ ਅ, ਗੋਪੇ ਦਾ ਫਾਦਰ ਜਸਬੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜ਼ਮਾਨਤ ਤੇ ਹੈ, ਤੇ ਭਰਾ ਇਹਦਾ ਹਰਪ੍ਰੀਤ ਏਲੀਅਸ ਹੈਪੀ, ਉਹ ਵੀ ਭਗੌੜਾ ਉਸ ਕੇਸ 'ਚ।
ਇਕੱਠੇ ਕੰਮ ਕਰਦੇ ਸੀ
ਸਾਰੇ ਮਤਲਬ ਫੈਮਿਲੀ ਕਰ ਰਹੀ ਸੀ। ਔਰ ਆਕਾਸ਼ ਇਹਦਾ, ਇਹ ਵੀ ਫਸਟ ਕਜ਼ਨ ਹੈਗਾ ਜਿਹੜਾ ਆਪਾਂ ਫੜਿਆ,
ਮਤਲਬ ਖਾਨਦਾਨੀ ਸਮਗਲਰ ਨੇ।
ਆਪਾਂ ਕਹਿ ਸਕਦੇ ਹਾਂ ਜੀ।
ਸਰ, ਆਕਾਸ਼ ਹੀ ਰਿਲੇਟਿਵ ਹੈ ਜਾਂ ਦੂਜਾ ਜਿਹੜਾ ਕ- ਅ, ਅ, ਜਿਹੜਾ ਦੱਸਿਆ ਗੋਰਾ ਜਿਹੜਾ ਦੱਸਿਆ, ਉਹ ਵੀ ਰਿਲੇਟਿਵ ਹੈ?
ਸਰ, ਇਹਨਾਂ ਦਾ
ਔਰ ਇਹ ਤਾਂ ਅ, ਮਤਲਬ ਘਰਾਂ ਚੋਂ ਕਹਿ ਸਕਦੇ ਹਾਂ ਆਪਾਂ, ਬਟ ਡਾਇਰੈਕਟ ਤਾਂ ਆਕਾਸ਼ ਹੀ ਹੈ ਪਹਿਲਾਂ।
ਕਿੰਨੀ ਦੇਰ ਤੋਂ ਸਰ ਇਹ ਕੰਮ ਕਰ ਰਹੇ ਸੀ ਅਪਰੋਕਸੀਮੇਟਲੀ?
ਇਹ ਕਹਿ ਰਹੇ ਵੀ ਅਸੀਂ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਸੀਗੇ, ਸਪੈਸ਼ਲੀ ਤਰਨਤਾਰਨ ਏਰੀਆ ਦੇ ਵਿੱਚ।
ਉਹ ਨਹੀਂ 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 ਨਹੀਂ, ਟਰੱਕ 'ਚ।
ਕੋਈ ਡਿਲੀਵਰੀ ਭੁਗਤਾਈ ਵੀ ਇਹਨਾਂ ਨੇ ਕੁਝ?
ਉਹ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂ ਜੀ ਲੇਟਰ ਔਨ, because Ajay immediate arrest ਹੈ ਔਰ ਉਹਦੇ 'ਚ ਫਿਰ ਜੇ ਆਪਾਂ ਰਿਵੀਲ ਕਰਦੇ ਹਾਂ ਤਾਂ ਉਹ ਗੱਲ ਕਾਫੀ ਲੀਕੇਜ ਹੋਣ ਦਾ ਡਰ ਹੈ।
ਪੁਲਿਸ ਸਾਹਿਬ, ਇਹ Store ਕਰ ਰਹੇ ਸੀ ਡਰੱਗਸ ਤੇ ਕੀ ਇਹਨਾਂ ਦਾ ਮੋਡਸ ਆਪਰੈਂਡੀ ਸੀ, ਕਿਵੇਂ ਇਹਨਾਂ ਸਪਲਾਈ ਕਰਨੀ ਸੀ, ਕਿੱਥੋਂ ਇਹ
Sir, drug money sir.
ਦੇਖੋ, ਇਹ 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 ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨ ਆਉਂਦੀਆਂ, ਅੱਜ ਕੱਲ੍ਹ ਵਰਚੁਅਲ ਨੰਬਰ ਯੂਜ਼ ਕਰਦੇ, ਜੰਗੀ ਐਪ ਯੂਜ਼ ਕਰ ਰਹੇ ਸੀ।
ਡਾਇਰੈਕਸ਼ਨ ਲੈਂਦੇ ਸੀਗੇ?
ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ 'ਚ ਵੀ ਆਈ ਹੈ।
ਜੰਗੀ ਐਪ ਸਰ, what you say?
ਜੰਗੀ ਜੰਗੀ ਐਪ ਕਹਿੰਦੇ ਉਹਨੂੰ, ਉਹਦੇ ਤੇ ਪਾਕ ਬੇਸਡ ਸਮਗਲਰਸ ਦੇ ਨਾਲ ਲਿੰਕਡ ਸੀਗੇ।
ਸਰ, ਇਹ ਜਿਹੜੀ ਹੈਰੋਇਨ ਰੀਸੈਂਟਲੀ ਆਈ, ਜਿਵੇਂ ਹੁਣ ਕੋਡ ਲੱਗਾ ਵਾ, ਸਿਕਿਉਰਿਟੀ ਵੀ ਕਾਫੀ ਹੈ, ਤੁਹਾਡੀ ਵੀ ਨਾਕਾਬੰਦੀ ਹੈ, ਪੈਰਾਮਿਲਟਰੀ ਫੋਰਸਸ ਵੀ ਨੇ, ਇਹ ਪਹਿਲਾਂ ਮੰਗਵਾ ਕੇ ਰੱਖੀ ਸੀ ਕਿ ਰੀਸੈਂਟਲੀ ਆਈ ਇਹਨਾਂ ਦੀ ਇਹ?
ਯਾਰ, ਕੁਝ ਰੀਸੈਂਟਲੀ ਵੀ ਆਈ ਹੈ। ਬੇਸਿਕਲੀ ਸਾਰੀ ਆ ਤਾਂ ਬਾਰਡਰ, ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ, ਥਰੂ ਡਰੋਨ ਡ੍ਰੌਪਿੰਗ ਹੈ। ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਇਹ ਤਾਂ ਮਤਲਬ I give credit to our team ਕਿ ਇਹਨਾਂ ਨੇ ਇੰਨਾ ਉਹਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ, and it is a significant recovery. ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕੈਸਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ 'ਚ ਪੁਰਾਣੇ ਜੁੜੇ ਹੋਏ, ਦੋ ਹਜ਼ਾਰ ਉੱਨੀ ਤੋਂ ਇਹ ਬੰਦੇ ਭੱਜੇ ਹੋਏ, ਇਹਨਾਂ ਚੋਂ ਜੇ ਫੜੇ ਨਹੀਂ ਗਏ। ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇ।
ਸਰ, ਪੁਰਾਣਾ ਕੰਮ ਕਰਦੇ ਪਏ ਸੀ ਸਰ ਇਹ।
Sir, ਗੋਪੇ ਦਾ ਜਿਹੜਾ ਤੁਸੀਂ ਕਹਿ ਰਹੇ ਗੋਪਾ ਜਿਹੜਾ ਹੈਗਾ ਉਹ ਕਹਿ ਰਿਹਾ ਜਾਂ ਮਲੇਸ਼ੀਆ ਚਲਾ ਗਿਆ, ਲੇਕਿਨ ਇਹਨਾਂ ਦੀ ਇਹਨਾਂ ਦੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਹੋਈ ਹੈ ਤਾਂ ਪਤਾ ਚੱਲਿਆ ਕਿ ਗੋਪਾ is here only ਜਾਂ ਔਰ ਇਨ ਮਲੇਸ਼ੀਆ?
ਦੇਖੋ, ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਾਰਨ ਏਰੀਏ 'ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ, ਪਰ it is too early to say.
ਸਰ, ਪੁਰਾਣਾ ਕੰਮ ਕਰਦੇ ਆ ਤੇ ਇਹਨਾਂ ਦੇ ਘਰ-ਬਾਰ ਕਿਸ ਤਰ੍ਹਾਂ ਦੇ ਸਰ?
ਉਹ ਹੁਣ ਚੈੱਕ ਕਰਾਂਗੇ ਜੀ ਸਾਰਾ, ਕਿਉਂਕਿ ਸਾਡੇ ਏਰੀਆ ਦਾ ਤਾਂ ਰਹਿਣ ਵਾਲਾ ਹੀ ਨਹੀਂ ਹੈ ਜੀ। ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਜਿਹੜੀ financial investigation will follow.
Drug money
attach ਕੀਤੀ?
ਤਿੰਨ ਲੱਖ ਰੁਪਇਆ ਜੀ।
ਸਰ,
ਪੁਲਿਸ ਸਾਹਿਬ, ਇਹ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿ ਉੱਥੇ ਜਾ ਕੇ ਅ, ਜਿੱਥੇ ਜਿੱਥੇ ਡੰਪ ਕਰਦੇ ਸੀ?
ਬਿਲਕੁਲ, ਇਹਨਾਂ ਦੀ ਰਿਕਵਰੀ ਇਹਨਾਂ ਤੋਂ ਹੀ ਹੋਈ ਹੈ ਜੀ। ਔਰ ਮੇਨ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅਨਡਿਟੈਕਟਡ ਚੱਲ ਰਿਹਾ ਦੋ ਹਜ਼ਾਰ ਉੱਨੀ ਦਾ, ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ, but it is a good breakthrough.
Sir, ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਏਗੀ?
ਹਾਂਜੀ ਹਾਂ, ਬਿਲਕੁਲ, ਫਾਈਨੈਂਸ਼ੀਅਲ ਵੀ ਤੇ ਪ੍ਰਾਪਰਟੀ ਫ੍ਰੀਜ਼ਿੰਗ ਵੀ ਹੋਏਗੀ under ਐਨਡੀਪੀਐਸ ਐਕਟ।
ਸਰ, ਜਿੱਥੇ ਇਹ ਰਹਿ ਰਹੇ ਸੀ ਜਿਸ ਮਕਾਨ ਵਿੱਚ, ਉਹਦੇ ਵਿੱਚ ਸਰ ਇਨਵੋਲਵ ਨੇ ਕੋਈ?
ਨਹੀਂ ਨਹੀਂ, ਇਹ ਪਿੰਡ ਪੁੰਡ ਦੇ ਵਿੱਚ ਹੀ ਆਪਣੇ ਅਜੇ ਤਾਂ ਰਹਿ ਰਹੇ ਸੀ, ਕਿਉਂਕਿ ਇਹਨਾਂ ਦੇ ਖਿਲਾਫ ਬਹੁਤੇ ਮੁਕੱਦਮੇ ਹੈ ਨਹੀਂ ਸੀ, ਜ਼ਮਾਨਤਾਂ ਜਮੂਨਤਾਂ ਤੇ ਆਏ ਹੋਏ, ਕਦੇ ਵਾਂਟਡ ਸੀਗੇ ਦੂਰੋਂ। ਹੁਣ ਪੰਚਕੂਲੇ ਦਾ ਮੁਕੱਦਮਾ ਹੈ, ਕਿਤੇ ਲੜਾਈ ਝਗੜੇ ਦਾ ਸੀ, ਖੱਬੇ ਸੱਜੇ ਰਹਿ ਰਹੇ ਸੀਗੇ। ਅੰਮ੍ਰਿਤਸਰ ਸ਼ਹਿਰ ਨਾਲ ਨਹੀਂ ਸੀ ਇਹਨਾਂ ਤਅੱਲਕ। ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਅੱਡਾ ਬਣਾਇਆ ਹੋਇਆ ਸੀ, ਉੱਥੇ ਇਹ ਗਾਇਬ ਗਾਏ ਆਪਣੇ ਚਲੇ ਜਾਂਦੇ ਸੀ ਟੂ ਕਾਨੂੰਨ ਤੋਂ ਬਚਣ ਵਾਸਤੇ।
ਜੇਲ੍ਹ ਨਾਲ ਕੋਈ ਕਨੈਕਸ਼ਨ ਭੁੱਲਰ ਸਾਹਿਬ ਆਇਆ ਸਾਹਮਣੇ ਜੀ ਇਹਨਾਂ ਦਾ, ਜਿਵੇਂ ਕੱਲ?
ਜਿਹੜਾ ਨਹੀਂ ਅਜੇ ਕੋਈ ਆਇਆ ਜੀ, ਇਹ ਤਾਂ ਡਾਇਰੈਕਟ ਹੀ ਹੈਗਾ ਅਕ੍ਰੋਸ ਦਾ ਬਾਰਡਰ।
ਸਰ, ਕੋਈ ਹਥਿਆਰਾਂ ਦੀ ਬਰਾਮਦਗੀ ਵੀ ਹੋਈ ਇਸ ਵਕਤ?
ਨਹੀਂ, ਹਥਿਆਰ ਵਾਲਾ ਕੰਮ ਨਹੀਂ ਆਇਆ ਇਹਦੇ ਵਿੱਚ ਕੋਈ ਵੀ। ਹੁਣ ਅੱਗੇ ਆਪਾਂ ਦੇਖਦੇ ਹਾਂ ਜਿਵੇਂ ਜਿਵੇਂ ਅੱਗੇ ਡਿਵੈਲਪ ਹੋਏਗੀ।
ਸਰ, ਜਿਹੜੇ ਘਰ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਦੇ ਉਹਨਾਂ ਨੇ ਕੋਈ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਏ ਸੀਗੇ ਜੀ, ਜਿਨ੍ਹਾਂ ਦੇ ਘਰ 'ਚ ਰਹਿ ਰਹੇ ਸੀਗੇ?
ਯਾਰ, ਉਹ ਦੇਖਦੇ ਆ ਨਾ, ਉਹ ਡਿਸਟ੍ਰਿਕਟ ਦੂਜਾ, ਜਿਹਦਾ ਟੀਮ ਜਾ ਰਹੀ ਹੈ ਉੱਥੇ।
ਸਰ, ਚੋਣ ਜਾਬਤਾ ਲੱਗਿਆ ਹੋਇਆ ਤੇ ਅ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਨਾ ਹਥਿਆਰ ਜਿਹੜੇ ਆ ਕੁਝ ਲੋਕਾਂ ਵੱਲੋਂ ਜਮ੍ਹਾਂ ਨਹੀਂ ਕਰਵਾਏ ਗਏ, ਉਸ ਵੀ ਇੱਕ ਪੱਖੋਂ ਜਿਹੜੀ ਅਪੀਲ ਕਰ ਦਿੱਤੀ ਜਾਵੇ, ਅੱਜ ਸਾਰਾ ਮੀਡੀਆ ਹਾਜ਼ਰ ਆ।
ਦੇਖੋ, ਅਸੀਂ ਤਾਂ ਸਾਰਿਆਂ ਨੂੰ, ਮੈਂ ਪਹਿਲਾਂ ਹੀ ਜੋ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਉਹਦੀ ਸਟ੍ਰਿਕਟ ਕੰਪਲਾਈਂਸ ਕਰ ਰਹੇ ਹਾਂ ਔਰ ਕਰਨੀ ਪੈਣੀ ਹੈ ਸਭ ਨੂੰ। ਤੇ ਇਹਦੇ 'ਚ ਜੇ ਕਿਸੇ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸਿਕਿਉਰਿਟੀ ਦਾ ਥ੍ਰੈਟ, ਉਹਦੇ ਵਾਸਤੇ screening committee as per instructions of the E C I ਉਹ ਹੈਗੀ ਹੈ, ਆਪਣੀ ਐਪਲੀਕੇਸ਼ਨ ਦੇ ਸਕਣਗੇ। ਉਹ ਇਵੈਲੂਏਟ ਕਰਨਗੇ ਕਿ ਉਹਨਾਂ ਨੂੰ ਵਾਕਈ ਲੋੜ ਹੈ, then ਵੀ ਉਹ ਐਗਜ਼ੈਂਪਟਡ ਕੈਟਾਗਰੀ ਜਾ ਰਹੇ, ਬਟ ਬਾਕੀਆਂ ਦੀ ਸੌ ਪਰਸੈਂਟ ਅਸੀਂ ਕਰਾਉਣੀ ਕਰਾਉਣੀ ਡਿਪੋਜ਼ਿਟ। ਆਲਰੇਡੀ ਤੀਹ ਪਰਸੈਂਟ ਆਪਣੀ ਕਮਿਸ਼ਨਰੇਟ ਦੀ ਹੋ ਚੁੱਕੀ ਹੈ ਕੱਲ ਕੱਲ ਤੱਕ, ਤੇ ਉਹਦੇ ਚ ਹੋਰ ਡੇ ਟੂ ਡੇ ਕੈਂਪੇਨ ਚੱਲ।
ਠੀਕ ਹੈ, thank
thank you.